ਮੈਂ ਜੇ ਗੱਲ ਕਰਾਂ ਆਪਣੇ ਸੈਕੰਡਰੀ ਐਜੂਕੇਸ਼ਨ ਦੀ, 12th class ਤੋਂ, ਤੇ ਮੁਸ਼ਕਿਲ ਨਾਲ ਤਿੰਨ ਚਾਰ ਜਿਹੜੇ ਬੱਚੇ ਹੋਣੇ ਆ ਜਿਹੜੇ ਮੇਰੇ ਨਾਲ ਵਾਲੇ ਸੀ, ਜਿਹੜੇ ਇੱਥੇ ਇੰਡੀਆ 'ਚ ਨੇ, ਬਾਕੀ ਆਲਮੋਸਟ ਸਾਰੇ ਬਾਹਰ ਹੀ ਨੇ। ਇੱਕ ਟਾਈਮ ਤੇ ਤਾਂ ਚਲੋ ਆਉਂਦੀ ਹੈ ਕਿ ਸ਼ਾਇਦ ਇੱਥੇ ਨਹੀਂ ਮਿਲਣੀ ਜੋਬ, ਹੈ ਨਾ, ਫਿਰ ਬੰਦਾ ਸੋਚਦਾ ਕਿ ਸ਼ਾਇਦ ਸਾਨੂੰ ਵੀ ਬਾਹਰ ਜਾਣਾ ਚੰਗਾ ਰਹੇਗਾ। ਪਰ ਚਲੋ ਥੋੜ੍ਹੀ ਬਹੁਤ ਆਸ ਸੀਗੀ ਇੱਥੇ, ਫਿਰ ਮਾਨ ਸਾਹਿਬ 'ਤੇ ਵੀ ਹੈ ਸੀਗੀ ਆਸ ਥੋੜ੍ਹੀ ਬਹੁਤ ਕਿ ਚਲੋ ਪੱਤਰ ਦੇਣਗੇ, ਨੌਕਰੀਆਂ ਕੱਢਣਗੇ, ਤਾਂ ਚਲੋ ਆਸ 'ਤੇ ਖਰੇ ਉਤਰੇ ਨੇ।
मिलके हम punjab को रंगला punjab बनाएंगे और बिजली के मामले में punjab को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਜਦੋਂ ਸਰਵਿਸ 'ਚ ਜਾਵਾਂਗੇ ਤੇ ਇਸੀ ਹੀ ਇਮਾਨਦਾਰੀ ਨਾਲ ਅੱਗੇ ਇਨਵੈਸਟੀਗੇਸ਼ਨ, ਜਿੱਦਾਂ ਵੀ ਸਾਡਾ ਵਰਕ ਪ੍ਰੋਫੈਸ਼ਨ ਹੋਏਗਾ, ਉਵੇਂ ਹੀ ਇਮਾਨਦਾਰੀ ਨਾਲ ਕਰਾਂਗੇ।
ਬਿਲਕੁਲ ਜੀ, ਵਰਦੀ ਉਹ ਨਜ਼ਾਰਾ ਬਹੁਤ ਹੀ ਬਿਆਨਯੋਗ ਨਹੀਂ ਕਰ ਸਕਦੇ ਆਪਾਂ। ਬਹੁਤ ਹੀ ਵਧੀਆ ਨਜ਼ਾਰਾ ਹੋਊਗਾ ਜਦੋਂ ਅਸੀਂ ਵਰਦੀ ਪਾ ਕੇ ਡਿਊਟੀ 'ਤੇ ਜਾਵਾਂਗੇ, ਮਾਣ ਸਤਿਕਾਰ ਮਿਲੇਗਾ। ਆਪਣੇ ਕੰਮ ਨੂੰ punjab ਦੀ ਪੰਜਾਬੀਅਤ ਵਾਸਤੇ ਇਮਾਨਦਾਰੀ ਨਾਲ, ਤਨਦੇਹੀ ਨਾਲ ਅਸੀਂ ਸੇਵਾ ਨਿਭਾਵਾਂਗੇ। ਇਹ ਆਪਣੇ ਇਤਿਹਾਸ ਨਾਲ ਜੁੜੋ, punjab ਪੰਜਾਬੀਅਤ ਨਾਲ ਜੁੜੋ, ਮਿਹਨਤ ਕਰੋ, punjab ਸਰਕਾਰ 'ਚ ਨੌਕਰੀਆਂ ਲਓ ਅਤੇ punjab ਪੰਜਾਬੀਅਤ ਵਾਸਤੇ ਕੁਛ ਕਰੀਏ ਆਪਾਂ ਰਲ ਮਿਲ ਕੇ।
ਜਿਹੜੀ ਸਾਨੂੰ ਦਿਮਾਗ ਵਿੱਚ ਰੱਖਣੀ ਪਵੇਗੀ ਕਿ ਪਰਸੈਵਰੈਂਸ, ਕਿ ਸਾਨੂੰ ਇੱਕ ਕੰਮ ਨੂੰ ਬਾਰ-ਬਾਰ ਕਰਦੇ ਰਹਿਣਾ ਚਾਹੀਦਾ ਹੈ, ਕਿ ਇਹ ਨਾ ਹੋਏ ਕਿ ਅਸੀਂ ਇੱਕ ਐਗਜ਼ਾਮ ਦਿੱਤਾ ਹੈ, ਸਾਨੂੰ ਫੇਲੀਅਰ ਮਿਲੀ ਹੈ ਅਤੇ ਅਸੀਂ ਡਿਸਅਪੁਆਇੰਟ ਹੋ ਕੇ ਉਹ ਫੇਲੀਅਰ ਦੇ ਕਰਕੇ ਅਸੀਂ ਐਗਜ਼ਾਮ ਦੀ ਤਿਆਰੀ ਛੱਡ ਦਿੰਦੇ ਹਾਂ।
Punjab ਪੁਲਿਸ ਦੀਆਂ ਨਵੀਆਂ ਭਰਤੀਆਂ ਹੋਈਆਂ ਨੇ ਔਰ ਨਵੇਂ ਜੋ ਨੌਜਵਾਨ ਨੇ ਉਹਨਾਂ ਨੂੰ ਮੌਕਾ ਮਿਲਿਆ, ਨਵੀਆਂ ਨੌਕਰੀਆਂ ਦਿੱਤੀਆਂ ਗਈਆਂ ਨੇ। ਸਾਡੇ ਨਾਲ ਕੁਝ ਨੌਜਵਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਵੇਂ ਦੀ ਅੱਜ ਖੁਸ਼ੀ ਉਹਨਾਂ ਨੂੰ ਪ੍ਰਾਪਤ ਹੋ ਰਹੀ ਹੈ ਜਦੋਂ ਹੱਥ ਦੇ ਵਿੱਚ ਨਿਯੁਕਤੀ ਪੱਤਰ ਸਰਕਾਰ ਦੇ ਵੱਲੋਂ ਸੌਂਪਿਆ ਗਿਆ ਹੈ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab tv ਦੇ ਉੱਤੇ।
ਹਾਂਜੀ।
ਕਿਵੇਂ ਅੱਜ ਮਹਿਸੂਸ ਕਿਵੇਂ ਹੋ ਰਿਹਾ ਹੈ, ਕਿਉਂਕਿ ਹਰ ਇੱਕ ਨੂੰ ਨੌਕਰੀ ਦਾ ਬੜਾ ਚਾਅ ਹੁੰਦਾ ਔਰ ਜਦੋਂ ਪਹਿਲੀ ਨੌਕਰੀ ਹੀ ਆਪਣੀ ਮਨਪਸੰਦ ਦੀ ਮਿਲ ਜਾਵੇ ਤਾਂ ਕਿਹੋ ਜਿਹੀ ਉਹ ਫੀਲਿੰਗ ਹੁੰਦੀ?
ਹਾਂਜੀ, ਬੜੀ ਖੁਸ਼ੀ ਵਾਲੀ ਫੀਲਿੰਗ ਹੈ ਜੀ। ਇੱਕ ਸਾਰਿਆਂ 'ਚ ਹੁੰਦੀ ਹੈ ਨਾ ਭਾਵਨਾ ਕਿ ਬਾਹਰ ਸਾਨੂੰ ਨਾ ਜਾਣਾ ਪਵੇ। ਅੱਜ ਕੱਲ੍ਹ ਜਿੱਦਾਂ ਹਵਾ ਚੱਲ ਰਹੀ ਹੈ ਕਿ ਇੱਥੇ punjab 'ਚ ਕੁਛ ਨਹੀਂ ਹੈਗਾ, ਸਾਨੂੰ ਬਾਹਰ ਹੀ ਜਾਣਾ ਪੈਂਦਾ ਵਾ। ਪਰ ਹੁਣ ਪੱਤਰ ਮਿਲਿਆ ਵਾ ਅਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਨੂੰ ਬਾਕੀਆਂ ਵਾਂਗੂ ਭੇਡ ਚਾਲ ਵਾਂਗੂ ਵਿੱਚ ਬਾਹਰ ਨਹੀਂ ਜਾਣਾ ਪਿਆ। ਇੱਥੇ ਅਸੀਂ ਘਰ ਪਰਿਵਾਰ ਦੇ ਨਾਲ ਰਹਿ ਕੇ ਹੀ ਅਸੀਂ ਅੱਗੇ ਆਪਣਾ ਕਰੀਅਰ 'ਚ ਅੱਗੇ ਵਧਾਂਗੇ।
ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਮੈਂ ਗੁਰਦਾਸਪੁਰ ਤੋਂ ਬਿਲੋਂਗ ਕਰਦਾ ਜੀ।
ਗੁਰਦਾਸਪੁਰ ਦੀ ਤਾਂ ਖਾਸ ਤੌਰ ਦੇ ਉੱਤੇ ਜੇ ਆਪਾਂ ਬੈਲਟ ਦੀ ਗੱਲ ਕਰੀਏ, ਉੱਧਰ ਸਾਰਾ ਬਾਹਰਲੇ ਪਾਸੇ ਨੂੰ ਹੀ ਮਾਈਗ੍ਰੇਸ਼ਨ ਜਿਹੜੀ ਹੈ ਬਹੁਤ ਜ਼ਿਆਦਾ ਹੋ ਰਹੀ ਹੈ। ਤੁਹਾਡੇ ਵੀ ਯਾਰਾਂ ਦੋਸਤਾਂ ਦੇ ਸਾਰੇ ਜਿਹੜੇ ਹੈਗੇ ਆ ਉਹ ਬਾਹਰ ਹੀ ਗਏ ਹੋਏ ਨੇ?
ਹਾਂਜੀ ਬਿਲਕੁਲ, ਮੈਂ ਜੇ ਗੱਲ ਕਰਾਂ ਆਪਣੇ ਸੈਕੰਡਰੀ ਐਜੂਕੇਸ਼ਨ ਦੀ, 12th class ਤੋਂ, ਤੇ ਮੁਸ਼ਕਿਲ ਨਾਲ ਤਿੰਨ ਚਾਰ ਜਿਹੜੇ ਬੱਚੇ ਹੋਣੇ ਆ ਜਿਹੜੇ ਮੇਰੇ ਨਾਲ ਵਾਲੇ ਸੀ, ਜਿਹੜੇ ਇੱਥੇ ਇੰਡੀਆ 'ਚ ਨੇ, ਬਾਕੀ ਆਲਮੋਸਟ ਸਾਰੇ ਬਾਹਰ ਹੀ ਨੇ।
ਸਿਰਫ ਚਾਰ ਕੁ ਮੁੰਡੇ ਹੀ ਹੈ, ਹੈਂ?
ਹਾਂਜੀ, ਸਾਰੇ ਬਾਹਰ ਨੇ।
ਸਾਰੇ ਸਾਰੇ ਬਾਹਰ ਲੰਘ ਗਏ।
ਇੰਨਾ ਮਤਲਬ ਕਿ ਹਵਾ ਚੱਲ ਪਈ ਜੇ ਬਾਹਰ ਦੀ, ਮਤਲਬ ਕਿ ਇੱਕ ਤਰ੍ਹਾਂ ਦੀ ਆਸ ਹੀ ਛੱਡਤੀ ਹੀ ਕਹਿ ਸਕਦਾ ਮੈਂ ਕਿ ਇੱਥੇ ਜੋਬ ਨਹੀਂ ਹੈਗੀ, ਬਾਹਰ ਹੀ ਜਾਣਾ ਪੈਂਦਾ ਵਾ।
ਤੁਸੀਂ ਨਹੀਂ ਸੋਚਿਆ ਫਿਰ ਕਦੀ ਬਾਹਰ ਜਾਣ ਦਾ, ਜਦੋਂ ਤੁਹਾਡੇ ਨਾਲ ਦੇ ਸਾਰੇ ਤੁਹਾਡੇ ਫਰੈਂਡਸ ਬਾਹਰ ਜਾ ਰਹੇ ਸੀਗੇ?
ਹਾਂਜੀ, ਇੱਕ ਇੱਕ ਟਾਈਮ ਤੇ ਤਾਂ ਚਲੋ ਆਉਂਦੀ ਹੈ ਕਿ ਸ਼ਾਇਦ ਇੱਥੇ ਨਹੀਂ ਮਿਲਣੀ ਜੋਬ ਹੈ ਨਾ, ਫਿਰ ਬੰਦਾ ਸੋਚਦਾ ਕਿ ਸ਼ਾਇਦ ਸਾਨੂੰ ਵੀ ਬਾਹਰ ਜਾਣਾ ਚੰਗਾ ਰਹੇਗਾ। ਪਰ ਚਲੋ ਥੋੜ੍ਹੀ ਬਹੁਤ ਆਸ ਸੀਗੀ ਇੱਥੇ, ਫਿਰ ਮਾਨ ਸਾਹਿਬ 'ਤੇ ਵੀ ਹੈ ਸੀਗੀ ਆਸ ਥੋੜ੍ਹੀ ਬਹੁਤ ਕਿ ਚਲੋ ਪੱਤਰ ਦੇਣਗੇ, ਨੌਕਰੀਆਂ ਕੱਢਣਗੇ, ਤਾਂ ਚਲੋ ਆਸ 'ਤੇ ਖਰੇ ਉਤਰੇ ਨੇ ਅਤੇ ਬੜੀ ਮਾਣ ਵਾਲੀ ਗੱਲ ਹੈ ਜੀ, ਮਿਲ ਗਿਆ ਜੇ ਪੱਤਰ। ਹਾਂਜੀ।
ਪਰ ਕਿਉਂਕਿ ਜਿਸ ਤੁਸੀਂ ਫੀਲਡ ਦੇ ਵਿੱਚ ਜਾ ਰਹੇ ਹੋ, ਹਾਲਾਂਕਿ ਜਦੋਂ ਸੁਣਿਆ ਸੀ ਮਾਨ ਸਾਹਿਬ ਉਹਨਾਂ ਨੂੰ ਵੀ ਕਹਿੰਦੇ ਹੋਏ, ਉਹ ਵੀ ਕਹਿ ਰਹੇ ਕਿ ਬਹੁਤ ਲੋਕ ਸਵਾਲ ਖੜੇ ਕਰ ਦਿੰਦੇ ਨੇ ਇਸ ਪੁਲਿਸ ਦੀ ਨੌਕਰੀ ਦੇ ਉੱਤੇ। ਹਾਲਾਂਕਿ ਰੌਲਾ ਭਾਵੇਂ ਦੋ ਧਿਰਾਂ ਦਾ ਵਿੱਚ, ਇੱਕ ਤਾਂ ਸੈਟੀਸਫਾਈ ਹੋਊਗੀ, ਇੱਕ ਅਨਸੈਟੀਸਫਾਈਡ ਰਹੂਗੀ, ਹੈ ਨਾ? ਉਂਗਲਾਂ ਔਰ ਸਵਾਲੀਆ ਨਿਸ਼ਾਨ ਬੜੇ ਖੜੇ ਹੋ ਜਾਂਦੇ ਨੇ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਹੁਣ ਤੁਹਾਡੇ ਮੋਢੇ ਦੇ ਉੱਤੇ ਜ਼ਿੰਮੇਵਾਰੀ ਪਈ ਹੈ, ਤੁਸੀਂ ਕਿਸ ਤਰੀਕੇ ਦੇ ਨਾਲ, ਕਿਸ ਨੀਅਤ ਦੇ ਨਾਲ ਨਿਭਾਓਗੇ?
ਚਲੋ ਦੇਖੋ ਜੀ, ਅਸੀਂ ਜਿਹੜੀ ਸਰਵਿਸ 'ਚ ਜੁਆਇਨ ਕੀਤੀ ਹੈ ਆਪਣੀ ਵੱਲੋਂ ਪੂਰੀ ਇਮਾਨਦਾਰੀ ਨਾਲ ਕੀਤੀ ਹੈ, ਆਪਣੀ ਮੈਰਿਟ ਦੇ ਬੇਸ 'ਤੇ ਕੀਤੀ ਹੈ, ਅਤੇ ਹੁਣ ਜਦੋਂ ਸਰਵਿਸ 'ਚ ਜਾਵਾਂਗੇ ਤਾਂ ਇਸੀ ਹੀ ਇਮਾਨਦਾਰੀ ਨਾਲ ਅੱਗੇ ਇਨਵੈਸਟੀਗੇਸ਼ਨ ਜਿੱਦਾਂ ਵੀ ਸਾਡਾ ਵਰਕ ਪ੍ਰੋਫੈਸ਼ਨ ਹੋਏਗਾ ਉਵੇਂ ਹੀ ਇਮਾਨਦਾਰੀ ਨਾਲ ਕਰਾਂਗੇ, ਪੂਰੇ ਕਲੀਨ ਪ੍ਰੋਸੈਸ 'ਚ ਹੀ ਕਰਾਂਗੇ।
ਔਰ ਕਿੰਨੀ ਕੁ ਮਿਹਨਤ ਤੁਹਾਨੂੰ ਲੱਗੀ ਇਹ ਐਗਜ਼ਾਮ ਕਲੀਅਰ ਕਰਨ ਦੇ ਵਿੱਚ? ਕਿਉਂਕਿ ਸਾਡੇ ਬਹੁਤ ਸਾਰੇ ਨੌਜਵਾਨ ਇਹੀ ਸੋਚਦੇ ਨੇ ਕਿ ਨੌਕਰੀਆਂ ਨਹੀਂ ਹੈਗੀਆਂ, ਜੇ ਐਗਜ਼ਾਮ ਕਲੀਅਰ ਕਰਨੇ ਹੁੰਦੇ ਨੇ ਤਾਂ ਬਹੁਤ ਸਿਫਾਰਸ਼ਾਂ ਲੱਗਦੀਆਂ ਨੇ, ਬਹੁਤ ਟਾਈਮ ਲੱਗ ਜਾਂਦਾ ਹੈ। ਤੁਹਾਨੂੰ ਇਸ ਪੂਰੇ ਪ੍ਰੋਸੈਸ ਦੇ ਵਿੱਚੋਂ ਨਿਕਲਣ 'ਚ ਕਿੰਨਾ ਟਾਈਮ ਲੱਗਿਆ?
ਪੂਰਾ ਟਾਈਮ ਜੇ ਮੈਂ ਦੇਖਾਂ ਤਾਂ ਸਾਲ ਕੁ ਲੱਗ ਗਿਆ ਵਾ, ਕਿਉਂਕਿ ਕਾਫੀ ਫੋਰਮੈਲਿਟੀਜ਼ ਕਾਫੀ ਹੁੰਦੀਆਂ ਨੇ। ਪਹਿਲਾਂ ਐਡਵਰਟਾਈਜ਼ਮੈਂਟ ਹੁੰਦੀ ਆ, ਫਿਰ ਜਿਹੜੇ ਐਗਜ਼ਾਮ ਵਗੈਰਾ ਕੰਡਕਟ ਹੁੰਦੇ ਨੇ, ਫਿਰ ਇਹਦੇ ਸਟੇਜਿਸ, ਦੋ ਸਟੇਜਿਸ ਹੁੰਦੀਆਂ ਨੇ, ਬਾਅਦ 'ਚ ਫਿਜ਼ੀਕਲ ਵੀ ਹੁੰਦਾ ਵਾ, ਅਤੇ ਕੁੱਲ ਮਿਲਾ ਕੇ ਸਾਲ ਕੁ ਲੱਗ ਹੀ ਜਾਂਦਾ ਵਾ।
ਫਿਜ਼ੀਕਲ ਹਾਰਡ ਸੀਗਾ?
ਫਿਜ਼ੀਕਲ ਠੀਕ ਸੀ, ਐਵਰੇਜ ਸੀ, ਅਤੇ ਕੋਈ ਮਤਲਬ ਕਿ ਜਿਹੜਾ ਨੋਰਮਲੀ ਫਿੱਟ ਹੈ ਪਰਸਨ ਤਾਂ ਉਹ ਕਰ ਹੀ ਲਏਗਾ। ਹਾਂਜੀ।
ਤਾਂ ਤੁਸੀਂ ਵੀ ਗੁਰਦਾਸਪੁਰ ਦੇ ਰਹਿਣ ਵਾਲੇ?
ਹਾਂਜੀ ਸਰ, ਮੈਂ ਵੀ ਗੁਰਦਾਸਪੁਰ ਦਾ ਰਹਿਣ ਵਾਲਾ ਜੀ।
ਦੋਸਤ ਤੋਂ ਇਕੱਠੇ ਪੜ੍ਹੇ ਹੋਏ ਹੋ ਨਾਲ ਕਿ ਵੈਸੇ ਜਾਣਦੇ ਹੋ?
ਵੈਸੇ ਜਾਣਦੇ ਹਾਂ, ਇਕੱਠੇ ਨਹੀਂ ਪੜ੍ਹੇ ਹੋਏ ਅਸੀਂ, ਪਰ ਇੱਕ ਦੂਜੇ ਨੂੰ ਉੱਦਾਂ ਜਾਣਦੇ ਹਾਂ ਜੀ ਲੋਕਲ।
ਜਿਵੇਂ ਬਾਈ ਹੁਣੀ ਦੱਸ ਰਹੇ ਸੀਗੇ ਕਿ ਇਹਨਾਂ ਦੇ ਤਾਂ ਨਾਲ ਦੇ ਸਾਰੇ ਸਾਥੀ ਬਾਹਰ ਚਲੇ ਗਏ, ਕਹਿੰਦੇ ਕਲਾਸ ਦੇ ਵਿੱਚੋਂ ਸਿਰਫ ਅਸੀਂ ਚਾਰ ਬੱਚੇ ਹੀ ਬਚੇ ਸੀ ਜਿਹੜੇ ਇੱਥੇ ਇੰਡੀਆ ਰਹਿ ਗਏ ਸੀਗੇ, ਪੰਜਾਬ ਰਹਿ ਗਏ ਸੀਗੇ। ਤੁਹਾਡੇ ਵੀ ਉੱਥੇ ਫਰੈਂਡ ਸਰਕਲ ਸਾਰਾ ਬਾਹਰ?
ਬਿਲਕੁਲ ਬਾਈ ਜੀ, ਸਾਰੇ ਬਾਹਰ। ਵੀਰ ਉਹਨਾਂ ਦੀ ਗੱਲ, ਤਿੰਨ ਤੋਂ ਚਾਰ ਜਣੇ ਹੀ ਇੱਥੇ ਨੇ, ਬਾਕੀ ਮੋਸਟਲੀ ਫਰੈਂਡ ਸਰਕਲ ਬਾਹਰ ਚਲਾ ਗਿਆ ਹੈ। ਸੋ ਆਪਾਂ ਹੀ ਇੱਥੇ ਮਿਹਨਤ ਕਰ ਰਹੇ ਹਾਂ ਅਤੇ ਅੱਜ ਨੌਕਰੀ ਮਿਲੀ ਆ, ਬਹੁਤ ਮਨ ਖੁਸ਼ ਹੈ ਜੀ।
ਕਿਵੇਂ ਸੋਚਿਆ ਕਿਵੇਂ ਕਿ ਪੰਜਾਬ ਹੀ ਰਹਿਣਾ ਔਰ ਪੰਜਾਬ ਰਹਿ ਕੇ ਨੌਕਰੀ ਲੈਣੀ ਹੈ, ਸਰਕਾਰੀ ਨੌਕਰੀ ਕਰਨੀ ਹੈ, ਔਰ ਉਹ ਨੌਕਰੀ ਤੁਹਾਨੂੰ ਮਿਲ ਵੀ ਗਈ?
ਜਦੋਂ ਸਾਰੇ ਗ੍ਰੈਜੂਏਸ਼ਨ ਤੋਂ ਬਾਅਦ 'ਚ ਜਾਂ ਪਲੱਸ 2 ਤੋਂ ਬਾਅਦ ਬਾਹਰ ਜਾਣ ਲੱਗੇ ਤਾਂ ਪੇਰੈਂਟਸ ਸਰਕਾਰੀ ਨੌਕਰੀ ਵਿੱਚ ਨੇ ਅਤੇ ਉਹਨਾਂ ਮਨ ਬਣਾਇਆ ਕਿ ਇੱਥੇ ਰਹਿ ਕੇ ਆਪਾਂ ਕੁਝ ਕਰੀਏ ਆਪਣੇ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ। ਸੋ ਅਸੀਂ ਮਿਹਨਤ ਸਟਾਰਟ ਕੀਤੀ ਅਤੇ ਸਰਕਾਰ ਨੇ ਸਾਨੂੰ ਅੱਜ ਨੌਕਰੀ ਨਾਲ ਨਿਵਾਜਿਆ ਹੈ। ਬਹੁਤ ਬਹੁਤ ਧੰਨਵਾਦ ਸਰਕਾਰ ਦਾ।
ਜਦੋਂ ਵਰਦੀ ਪਾਉਂਗੇ ਤਾਂ ਕੀ ਉਹ ਫੀਲਿੰਗ ਕਿਵੇਂ ਦੀ ਹੈ ਵਰਦੀ ਪਾ ਕੇ ਔਰ ਜਦੋਂ ਡਿਊਟੀ ਦੇ ਉੱਤੇ ਜਾਓਗੇ?
ਬਿਲਕੁਲ ਜੀ, ਵਰਦੀ ਉਹ ਨਜ਼ਾਰਾ ਬਹੁਤ ਹੀ ਬਿਆਨਯੋਗ ਨਹੀਂ ਕਰ ਸਕਦੇ ਆਪਾਂ। ਬਹੁਤ ਹੀ ਵਧੀਆ ਨਜ਼ਾਰਾ ਹੋਊਗਾ ਜਦੋਂ ਅਸੀਂ ਵਰਦੀ ਪਾ ਕੇ ਡਿਊਟੀ 'ਤੇ ਜਾਵਾਂਗੇ, ਮਾਣ ਸਤਿਕਾਰ ਮਿਲੇਗਾ, ਆਪਣੇ ਕੰਮ ਨੂੰ ਪੰਜਾਬ ਦੀ ਪੰਜਾਬੀਅਤ ਵਾਸਤੇ ਇਮਾਨਦਾਰੀ ਨਾਲ, ਤਨਦੇਹੀ ਨਾਲ ਅਸੀਂ ਸੇਵਾ ਨਿਭਾਵਾਂਗੇ।
ਔਰ ਇੱਕ ਚੀਜ਼ ਮੈਨੂੰ ਤਾਂ ਵੀ ਖਾਸ ਲੱਗੀ ਕਿਉਂਕਿ ਬਈ ਪੱਗਾਂ ਬਹੁਤ ਘਟਦੀਆਂ ਜਾ ਰਹੀਆਂ ਨੇ, ਦਾੜੀ ਪ੍ਰਕਾਸ਼ ਜਿਹੜਾ ਹੈ ਉਹ ਲੋਕ ਮੁੰਡੇ ਬਹੁਤ ਘੱਟ ਕਰ ਰਹੇ ਨੇ, ਤਾਂ ਤੁਸੀਂ ਸਿੱਖੀ ਸਰੂਪ ਦੇ ਵਿੱਚ ਇਦਾਂ ਹੀ ਡਿਊਟੀ ਦੇ ਉੱਤੇ ਜਾਓਗੇ?
ਹਾਂਜੀ, ਇਹ ਚਲੋ ਬਚਪਨ ਤੋਂ ਹੀ ਸਿੱਖੀ ਸਰੂਪ ਸਾਂਭਿਆ ਜੇ ਤੇ ਇਦਾਂ ਹੀ ਰਹੇਗਾ। ਹਾਂਜੀ, ਤੇ ਡਿਊਟੀ 'ਚ ਵੀ ਇੱਦਾਂ ਹੀ ਰਹੇਗਾ ਜੀ।
ਤੁਸੀਂ ਕਹਿਣਾ ਚਾਹੋਗੇ ਜਿਹੜੇ ਸਾਡੇ ਨੌਜਵਾਨ ਅੱਜ ਕੱਲ੍ਹ ਗਲਤ ਰਾਹਾਂ ਦੇ ਉੱਤੇ ਪਏ ਹੋਏ ਨੇ, ਆਪਣਾ ਸਿੱਖ ਇਤਿਹਾਸ ਨਹੀਂ ਯਾਦ ਰੱਖਦੇ, ਨਾਲ ਉਹਨਾਂ ਦੇ ਵੱਲੋਂ ਜਿਹੜਾ ਕੰਮ ਹੈਗੇ ਆ ਉਹ ਦੂਸਰੇ ਗਲਤ ਕੰਮਾਂ 'ਚ ਪੈ ਜਾਂਦੇ?
ਮੈਂ ਨੌਜਵਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਇਤਿਹਾਸ ਨਾਲ ਜੁੜੋ, ਪੰਜਾਬ ਪੰਜਾਬੀਅਤ ਨਾਲ ਜੁੜੋ, ਮਿਹਨਤ ਕਰੋ, ਪੰਜਾਬ ਸਰਕਾਰ 'ਚ ਨੌਕਰੀਆਂ ਲਓ ਅਤੇ ਪੰਜਾਬ ਪੰਜਾਬੀਅਤ ਵਾਸਤੇ ਕੁਛ ਕਰੀਏ ਆਪਾਂ ਰਲ ਮਿਲ ਕੇ।
ਬਿਲਕੁਲ, ਤਾਂ ਪੰਜਾਬ ਦੇ ਵਿੱਚ ਰਹਿ ਕੇ ਹੀ ਇਹ ਨੌਜਵਾਨਾਂ ਨੇ ਨੌਕਰੀਆਂ ਹਾਸਲ ਕੀਤੀਆਂ ਨੇ, ਨੌਕਰੀਆਂ ਮਿਲ ਵੀ ਗਈਆਂ ਨੇ, ਕਿਉਂਕਿ ਹਰ ਕਿਸੇ ਨੂੰ ਚਾਅ ਹੁੰਦਾ ਪਹਿਲੀ ਪਹਿਲੀ ਨੌਕਰੀ ਦਾ ਕਿ ਪਹਿਲੀ ਨੌਕਰੀ ਜਦੋਂ ਮਿਲੇ ਤਾਂ ਬੰਦੇ ਦੇ ਮਨ ਦੇ ਅੰਦਰ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਉਹੀ ਖੁਸ਼ੀ ਅੱਜ ਇਹਨਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ। ਹੋਰ ਬਾਈ ਵੀ ਮੌਜੂਦ ਨੇ। ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਗੁਰਦਾਸਪੁਰ ਤੋਂ?
ਹਾਂਜੀ, ਗੁਰਦਾਸਪੁਰ ਤੋਂ।
ਅੱਛਾ, ਤਾਂ ਫਸਟ ਜੌਬ ਹੈ ਕਿ ਇਸ ਤੋਂ ਪਹਿਲਾਂ ਕੋਈ ਜੌਬ?
ਇਸ ਪਹਿਲਾਂ ਪ੍ਰਾਈਵੇਟ ਜੋਬ ਕਰ ਰਹੇ ਸੀ ਅਸੀਂ ਟੀਚਿੰਗ ਦੀ, ਤੇ ਕਾਫੀ ਲੰਬੇ ਟਾਈਮ ਤੋਂ ਪ੍ਰੈਪਰੇਸ਼ਨ ਵੀ ਕਰ ਰਹੇ ਸੀ ਸਾਈਡ ਬਾਈ ਸਾਈਡ, ਤੇ ਫਾਈਨਲੀ ਪਰਮਾਤਮਾ ਦੀ ਕਿਰਪਾ ਦੇ ਨਾਲ ਸਕਸੈਸ ਮਿਲਿਆ ਸਾਨੂੰ।
ਆਪੋਜ਼ਿਟ ਪ੍ਰੋਫੈਸ਼ਨ ਦੇ ਵਿੱਚੋਂ ਬਿਲਕੁਲ ਤੁਸੀਂ ਦੂਸਰੇ ਪ੍ਰੋਫੈਸ਼ਨ ਦੇ ਵਿੱਚ ਆ ਗਏ ਟੀਚਿੰਗ ਦੇ ਨਾਲ।
ਪ੍ਰੋਫੈਸ਼ਨ ਅਸੀਂ ਆਪੋਜ਼ਿਟ ਕਹਿ ਸਕਦੇ ਹਾਂ, ਬਟ ਜੋ ਐਗਜ਼ਾਮ ਦੀ ਪ੍ਰੈਪਰੇਸ਼ਨ ਕਰਨ ਦਾ ਇੱਕ ਜਰੀਆ ਸੀ, ਉਹ ਮੈਨੂੰ ਲੱਗਦਾ ਸੀ ਕਿ ਟੀਚਿੰਗ ਜੇਕਰ ਅਸੀਂ ਕਰਦੇ ਹਾਂ ਤਾਂ ਨਾਲ ਨਾਲ ਅਸੀਂ ਇਸ ਐਗਜ਼ਾਮ ਦੀ ਤਿਆਰੀ ਵੀ ਕਰ ਸਕਦੇ ਹਾਂ, ਕਿ ਮੰਨ ਲਓ ਅਸੀਂ ਮੈਥ ਪੜ੍ਹਾ ਰਹੇ ਹਾਂ ਜਾਂ ਕੋਈ ਜੀਕੇ ਕਰਾ ਰਹੇ ਹਾਂ, ਤੇ ਉਹੀ ਸਿਲੇਬਸ ਸਾਡਾ ਇਹਨਾਂ ਐਗਜ਼ਾਮ ਦੇ ਵਿੱਚ ਜਾਂਦਾ ਹੈ। ਸੋ ਕਿਤੇ ਨਾ ਕਿਤੇ ਜੋ ਅਸੀਂ ਪੜ੍ਹਾਉਂਦੇ ਹਾਂ ਉਹਦਾ ਸਾਨੂੰ ਬੈਨੀਫਿਟ ਜ਼ਰੂਰ ਹੁੰਦਾ, ਐਗਜ਼ਾਮ ਕਲੀਅਰ ਕਰਨ ਵਿੱਚ ਜ਼ਰੂਰ ਬੈਨੀਫਿਟ ਹੁੰਦਾ ਹੈ। ਹਾਂਜੀ।
ਤੁਸੀਂ ਕੀ ਕੀ ਪੜ੍ਹਾ ਰਹੇ ਸੀਗੇ?
ਇਹ ਮੈਂ ਮੈਥ ਪੜ੍ਹਾ ਰਿਹਾ ਸੀ and with math I was also teaching GK general. ਹਾਂਜੀ।
ਔਰ ਦੋਵੇਂ ਚੀਜ਼ਾਂ ਹੀ ਤੁਹਾਨੂੰ ਮੈਨੂੰ ਲੱਗਦਾ ਹੈ। ਹਾਂਜੀ।
ਇੰਪੋਰਟੈਂਟ ਰੋਲ ਹੈ ਜੀਕੇ ਦਾ ਵੀ, ਕਿ ਐਗਜ਼ਾਮ ਕਲੀਅਰ ਕਰਨ ਦੇ ਲਈ ਇਹ 50 ਕੁਐਸਚਨ ਜੀਕੇ ਦੇ ਆਏ ਸੀ ਐਂਡ 30 ਮੈਥ ਦੇ ਆਏ ਸੀ, ਤੇ ਨਾਲ ਨਾਲ ਇੰਗਲਿਸ਼ ਵੀ ਕਰਾਉਂਦੇ ਅਸੀਂ। ਸੋ ਇਸ ਕਰਕੇ ਉਹ ਚੀਜ਼ਾਂ ਦਾ ਇੱਕ ਬਹੁਤ ਬੈਨੀਫਿਟ ਹੋਇਆ ਹੈ ਕਿ ਇੰਨਾ ਟਫ ਐਗਜ਼ਾਮ ਅਸੀਂ ਕਲੀਅਰ ਕਰ ਸਕੇ ਹਾਂ।
ਜਿਵੇਂ ਬਹੁਤ ਸਾਰੇ ਬੱਚੇ ਇੱਛਾ ਰੱਖਦੇ ਹੋਣਗੇ ਪੇਪਰ ਕਲੀਅਰ ਕਰਨ ਦੀ, ਤਾਂ ਕੀ ਕੁਝ ਟਿਪਸ ਤੁਹਾਡੇ ਵੱਲੋਂ, ਕਿਉਂਕਿ ਤੁਸੀਂ ਤਾਂ ਪਾਸ ਕਰ ਲਿਆ ਹਨਾ, ਕੀ ਚੀਜ਼ ਲੱਗਦਾ ਕਿ ਸਭ ਤੋਂ ਵੱਧ ਇਨਸਾਨ ਨੂੰ ਆਪਣੇ ਪੇਪਰ ਕਲੀਅਰ ਕਰਨ ਵੇਲੇ ਉਹ ਧਿਆਨ ਦੇ ਵਿੱਚ ਰੱਖਣੀ ਚਾਹੀਦੀ?
ਸਭ ਤੋਂ ਵੱਧ ਜਿਹੜੀ ਸਾਨੂੰ ਦਿਮਾਗ ਵਿੱਚ ਰੱਖਣੀ ਪਵੇਗੀ ਕਿ ਪਰਸੈਵਰੈਂਸ, ਕਿ ਸਾਨੂੰ ਇੱਕ ਕੰਮ ਨੂੰ ਬਾਰ-ਬਾਰ ਕਰਦੇ ਰਹਿਣਾ ਚਾਹੀਦਾ ਹੈ, ਕਿ ਇਹ ਨਾ ਹੋਏ ਕਿ ਅਸੀਂ ਇੱਕ ਐਗਜ਼ਾਮ ਦਿੱਤਾ ਹੈ, ਸਾਨੂੰ ਫੇਲੀਅਰ ਮਿਲੀ ਹੈ ਤੇ ਅਸੀਂ ਡਿਸਅਪੁਆਇੰਟ ਹੋ ਕੇ ਉਹ ਫੇਲੀਅਰ ਦੇ ਕਰਕੇ ਅਸੀਂ ਐਗਜ਼ਾਮ ਦੀ ਤਿਆਰੀ ਛੱਡ ਦਿੰਦੇ ਹਾਂ। ਬਾਰ-ਬਾਰ ਕਰਦੇ ਰਹੋ। ਬਟ ਅੱਜ ਦਾ ਜਿਹੜਾ ਸਮਾਂ ਹੈ ਕਿ ਇੱਕ ਐਗਜ਼ਾਮ ਕਲੀਅਰ ਕਰਨ ਦੇ ਲਈ ਉਸ ਤੋਂ ਬਾਅਦ ਜੋਬ ਲੈਣ ਦੇ ਲਈ ਘੱਟੋ ਘੱਟ 3-4 ਸਾਲ ਦਾ ਸਮਾਂ ਲੱਗ ਹੀ ਜਾਂਦਾ ਹੈ। ਸੋ ਇਸ ਕਰਕੇ ਮੈਂ ਤਾਂ ਇਹੋ ਕਹਾਂਗਾ ਕਿ ਅਗਰ ਕਿਸੇ ਦੇ ਮਨ ਵਿੱਚ ਇੱਛਾ ਹੈ ਕਿ ਐਗਜ਼ਾਮ ਕਲੀਅਰ ਕਰਨਾ ਹੈ, ਮੈਂ ਕੋਈ ਗੌਰਮੈਂਟ ਜੋਬ ਲੈਣੀ ਹੈ, ਤੇ ਚਲੋ ਪ੍ਰਾਈਵੇਟ ਵੀ ਅਗਰ ਕੰਮ ਕਰਨਾ ਪੈ ਰਿਹਾ, ਪਰ ਨਾਲ ਨਾਲ ਆਪਣੀ ਤਿਆਰੀ ਅਗਰ ਕਰਦਾ ਰਹੇ ਕੋਈ ਪਰਸਨ, ਤੇ ਉਹ ਜ਼ਰੂਰ ਕਾਮਯਾਬੀ।
ਮੇਨ ਗੱਲ ਹੈ ਪੇਸ਼ੈਂਸ ਹੈ, ਪੇਸ਼ੈਂਸ ਹੈ ਨਾ।
ਪੇਸ਼ੈਂਸ ਰੱਖਣੇ ਪੈਣਗੇ ਤੇ ਫਾਈਨਲੀ ਉਹਨੂੰ ਸਕਸੈਸ ਜ਼ਰੂਰ ਮਿਲ ਹੀ ਜਾਂਦਾ ਹੈ।
ਕਿ ਆਪਾਂ ਜਿਵੇਂ ਤੁਸੀਂ ਕਿਹਾ ਕਿ 3 ਸਾਲ ਤਾਂ ਲੱਗ ਹੀ ਜਾਂਦੇ ਨਾ, 3 ਸਾਲ, ਮੈਨੂੰ ਲੱਗਦਾ 3 ਸਾਲ 'ਚ ਬੰਦਾ ਇਹ ਸੋਚਦਾ ਕਿ ਆਪਾਂ ਬਾਹਰ ਚਲੇ ਜਾਈਏ, ਕੋਈ ਹੋਰ ਹੈ ਨਾ ਪ੍ਰੋਫੈਸ਼ਨ ਚੂਜ਼ ਕਰ ਲਈਏ, ਬਾਹਰ ਜਾ ਕੇ ਕੰਮ ਭਾਵੇਂ ਜਿਹੋ ਜਿਹਾ ਮਰਜ਼ੀ ਮਿਲੇ ਕਰਨ ਲੱਗ ਜਾਈਏ, ਪੈਸੇ ਆਉਣ ਲੱਗ ਜਾਣ।
ਪੈਸੇ ਆਉਣ ਲੱਗ ਜਾਂਦੇ। ਬਟ ਚਲੋ ਇਹਦੇ ਵਿੱਚ ਵੀ ਪੰਜਾਬ ਵਿੱਚ ਵੀ ਕਾਫੀ ਓਪਰਚੁਨਿਟੀਜ਼ ਨੇ। ਅਗਰ ਅਸੀਂ ਤਿਆਰੀ ਕਰ ਰਹੇ ਹਾਂ ਤੇ ਮੈਨੂੰ ਲੱਗਦਾ ਕਿ 1-2 ਸਾਲ ਤਿਆਰੀ ਕਰਨ ਤੋਂ ਬਾਅਦ ਸਾਡਾ ਕਿੰਨਾ ਬੇਸ ਬਣ ਜਾਂਦਾ ਕਿ ਅਸੀਂ ਕਿਸੇ ਨੂੰ ਟੀਚ ਕਰ ਸਕਦੇ ਹਾਂ। ਤੇ ਜੋ ਮੈਂ ਕੀਤਾ ਸੀ, ਮੈਂ ਤਾਂ ਇਹੋ ਇੱਕ ਵੇ ਫੋਲੋ ਕੀਤਾ ਕਿ ਜਦੋਂ ਮੇਰੀ ਲੱਗਿਆ ਕਿ ਮੈਂ ਐਗਜ਼ਾਮ ਕਲੀਅਰ ਕਰਨ ਦੇ ਲਾਗੇ ਪਹੁੰਚ ਚੁੱਕਾ ਹਾਂ, ਤੇ ਮੈਂ ਇੰਸਟੀਚਿਊਟ ਜੁਆਇਨ ਕਰ ਲਿਆ, ਉੱਥੇ ਟੀਚਿੰਗ ਕੀਤੀ। ਕਿ ਮੰਨ ਲਓ ਕਿ ਅਗਰ 75% ਮਾਰਕਸ ਸਾਨੂੰ ਚਾਹੀਦੇ ਆ ਕੱਟ ਆਫ ਕਲੀਅਰ ਕਰਨ ਦੇ ਲਈ, 70 ਤੱਕ ਪਹੁੰਚਣਾ ਈਜ਼ੀ ਆ। 70 ਤੋਂ ਲੈ ਕੇ 75 'ਤੇ ਜਿਹੜੀ ਜਰਨੀ ਆ, ਉਹ ਜਰਨੀ ਕਾਫੀ ਟਫ ਹੋ ਜਾਂਦੀ ਹੈ। ਤੇ ਉਹ ਜਰਨੀ ਕਰਨ ਦੇ ਲਈ ਸਾਨੂੰ ਪੇਸ਼ੈਂਸ ਰੱਖਣੇ ਪੈਂਦੇ ਨੇ। ਤੇ ਉਹ ਜਰਨੀ ਅਸੀਂ ਤਾਂ ਹੀ ਕਰ ਸਕਦੇ ਹਾਂ ਜੇਕਰ ਅਸੀਂ ਚਲੋ ਟੀਚਿੰਗ ਕਰ ਰਹੇ ਹਾਂ, ਬੈਨੀਫਿਟ ਹੁੰਦਾ ਨਾਲ ਅਸੀਂ ਥੋੜ੍ਹਾ ਅਰਨ ਵੀ ਕਰਨਾ ਸ਼ੁਰੂ ਕਰ ਦਿੰਦੇ ਹਾਂ। ਸਾਡਾ ਜਿਹੜਾ ਮਾਈਂਡ ਹੈ ਉਹ ਥੋੜ੍ਹਾ ਇਹ ਕਹਿ ਸਕਦੇ ਹਾਂ ਕਿ ਥੋੜ੍ਹਾ ਇੱਕ ਪੇਸ਼ੈਂਸ ਵੀ ਆ ਜਾਂਦੇ ਨੇ ਕਿ ਸਾਨੂੰ ਇਨਕਮ ਹੀ ਆ ਰਹੀ ਹੈ।
ਹੋਰ ਦੱਸਿਓ, ਕਿਉਂਕਿ ਜਿਹੜੇ ਇਸ ਵੇਲੇ ਨੌਜਵਾਨਾਂ ਦੇ ਮਨਾਂ ਦੇ ਵਿੱਚ ਇੱਕ ਹੋੜ ਲੱਗੀ ਹੋਈ ਹੈ ਬਾਹਰ ਜਾਣ ਦੀ, ਔਰ ਹੋੜ ਇਸ ਕਰਕੇ ਹੈ ਕਿਉਂਕਿ ਉਹਨਾਂ ਨੂੰ ਇਹ ਪਰੋਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਹੈਗਾ, ਸਰਕਾਰੀ ਨੌਕਰੀਆਂ ਨਹੀਂ ਹੈਗੀਆਂ। ਤੁਸੀਂ ਤਾਂ ਵੱਖ-ਵੱਖ ਕੰਪੀਟੀਟਿਵ ਐਗਜ਼ਾਮਸ ਵੀ ਹੈ ਨਾ ਤਿਆਰ ਕਰ ਰਹੇ ਹੋਵੋਗੇ, ਤੁਸੀਂ ਪੜ੍ਹਾ ਵੀ ਰਹੇ ਹੋਵੋਗੇ। ਤੁਹਾਨੂੰ ਕੀ ਲੱਗਦਾ ਕਿ ਇਸ ਵੇਲੇ ਵੀ ਜਿਹੜੇ ਨੌਜਵਾਨ 12ਵੀਂ ਕਰ ਚੁੱਕੇ ਨੇ ਜਾਂ ਗ੍ਰੈਜੂਏਸ਼ਨ ਕਰ ਚੁੱਕੇ ਨੇ ਜਾਂ ਹੋਰ ਹਾਇਰ ਸਟੱਡੀਜ਼ ਕਰ ਚੁੱਕੇ ਨੇ, ਉਹਨਾਂ ਵਾਸਤੇ ਰੁਜ਼ਗਾਰ ਹੈ? ਉਹਨਾਂ ਵਾਸਤੇ ਕੰਪੀਟੀਟਿਵ ਐਗਜ਼ਾਮ ਜੋ ਕਲੀਅਰ ਕਰਦੇ ਨੇ ਤਾਂ ਉਹਨਾਂ ਨੂੰ ਨੌਕਰੀਆਂ ਮਿਲ ਸਕਦੀਆਂ ਨੇ?
ਹਾਂ, ਨੌਕਰੀ ਚਲੋ ਮੈਂ ਤਾਂ ਇੱਕ ਖੁਦ ਐਗਜ਼ਾਮਪਲ ਬਣ ਚੁੱਕਿਆ ਉਹਨਾਂ ਵਾਸਤੇ ਕਿ ਨੌਕਰੀ ਮਿਲਦੀ ਹੈ। ਬਟ ਜਦੋਂ ਸਾਡੇ ਮਨ ਵਿੱਚ ਇਹ ਭਾਵਨਾ ਆ ਜਾਂਦੀ ਕਿ ਅਸੀਂ ਜਲਦੀ ਜਲਦੀ ਪੈਸੇ ਕਮਾਉਣਾ ਚਾਹੁੰਦੇ ਹਾਂ, ਉਸ ਜਲਦੀ ਜਲਦੀ ਚੱਕਰ ਦੇ ਵਿੱਚ ਕੀ ਕਰਦੇ ਕਿ ਜਦੋਂ ਬਾਹਰੋਂ ਵੀ ਚਲੋ ਕੋਈ ਇਹ ਇੰਨੀ ਇੰਨੀ ਲੰਬੀ ਮਿਹਨਤ ਕਰਕੇ ਅਗਰ 1-2 ਮਹੀਨੇ ਇੱਥੇ ਰਹਿ ਵੀ ਜਾਂਦੇ ਨੇ ਤੇ ਕੁਛ ਕਿ ਮੌਜਾਂ ਕਰ ਵੀ ਜਾਂਦੇ ਨੇ, ਬਟ ਅਸੀਂ ਇਹ ਨਹੀਂ ਦੇਖਦੇ ਕਿ ਉਹਨਾਂ ਨੇ ਕਿੰਨਾ ਲੰਬਾ ਸਮਾਂ ਉੱਥੇ ਮਿਹਨਤ ਕੀਤੀ ਹੁੰਦੀ ਹੈ। ਤਾਂ ਇਹੋ ਭਾਵਨਾ ਜਦੋਂ ਸਾਡੇ ਯੰਗਸਟਰ ਵਿੱਚ ਆ ਜਾਂਦੀ ਕਿ ਅਸੀਂ ਜਲਦੀ ਜਲਦੀ ਜਾ ਕੇ ਸਕਸੈਸ ਲੈ ਲਾਂਗੇ, ਬਟ ਉਹ ਉੱਥੇ ਜਾ ਕੇ ਫਿਰ ਉਹ ਪਛਤਾਉਂਦੇ ਨੇ ਕਿ ਕਾਸ਼ ਅਸੀਂ ਇੱਥੇ ਬਹਿ ਕੇ ਮਿਹਨਤ ਕੀਤੀ ਹੁੰਦੀ, ਚਾਹੇ 3 ਸਾਲ ਲੱਗ ਜਾਂਦੇ, ਬਟ 3 ਸਾਲ ਦੀ ਮਿਹਨਤ ਕਰਨ ਤੋਂ ਬਾਅਦ ਸਾਨੂੰ ਜੋ ਇੱਕ ਸਟੇਟਸ ਮਿਲ ਜਾਣਾ ਲਾਈਫ ਵਿੱਚ, ਉਹ ਸ਼ਾਇਦ ਅਸੀਂ ਬਾਹਰ ਜਾ ਕੇ ਨਹੀਂ ਪ੍ਰਾਪਤ ਕਰ ਸਕਦੇ।
ਤੁਹਾਡੀ ਜ਼ਿੰਦਗੀ ਦੇ ਵਿੱਚ ਅਜਿਹੀ ਕਿਹੜੀ ਮੋਟੀਵੇਸ਼ਨ ਸੀ ਜਿਹਨੇ ਤੁਹਾਨੂੰ ਸਟੇਬਲ ਰੱਖਿਆ ਔਰ ਤੁਸੀਂ ਲਗਾਤਾਰ ਮਿਹਨਤ ਕਰਦੇ ਰਹੇ?
ਐਕਚੁਅਲੀ ਮੇਰੇ ਫਾਦਰ ਸਾਹਿਬ ਵੀ ਫੂਡ ਸਪਲਾਈ 'ਚ ਇੰਸਪੈਕਟਰ ਨੇ, ਮੇਰੇ ਬ੍ਰਦਰ ਵੀ ਗੌਰਮੈਂਟ ਜੋਬ ਕਰਦੇ ਨੇ ਸੈਂਟਰ ਗੌਰਮੈਂਟ ਦੀ। ਔਰ ਮੇਰੇ ਫਾਦਰ ਸਾਹਿਬ ਦਾ ਵੀ ਇੱਕ ਔਰ ਫੈਮਿਲੀ ਦਾ ਵੀ ਇੱਕ ਸੁਪਨਾ ਸੀ ਕਿ ਸਾਡਾ ਬੇਟਾ ਵੀ ਗੌਰਮੈਂਟ ਐਗਜ਼ਾਮ ਕਲੀਅਰ ਕਰੇ। ਤੇ ਮੇਰੇ ਮਨ ਵਿੱਚ ਇਹ ਹੈਗਾ ਸੀ ਕਿ ਚਲੋ ਜੋਬ ਕਰਨੀ ਨਹੀਂ ਕਰਨੀ ਅਲੱਗ ਗੱਲ ਹੈ, ਬਟ ਇੱਕ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਨਾ ਕਿ ਇੱਕ ਫੈਮਿਲੀ ਵਿੱਚ ਵੀ ਬੰਦੇ ਦਾ ਇੱਕ ਸਮਝਦੇ ਕਿ ਸਟੇਟਸ ਉੱਚਾ ਹੋ ਜਾਂਦਾ ਹੈ, ਕਿ ਅਗਰ ਫਾਦਰ ਸਾਹਿਬ ਇੱਕ ਵਧੀਆ ਪੋਸਟ 'ਤੇ ਨੇ, ਬ੍ਰਦਰ ਵੀ ਵਧੀਆ ਪੋਸਟ 'ਤੇ, ਤੇ ਅਗਰ ਮੈਂ ਵੀ ਨਾ ਕਰ ਪਾਉਂਦਾ ਤਾਂ ਫਿਰ ਮੇਰੇ ਮਨ ਵਿੱਚ ਆਪ ਹੀ ਹੋਣਾ ਸੀ ਕਿ ਮੈਂ ਇੱਕ ਸਟੇਟਸ ਨਹੀਂ ਪ੍ਰਾਪਤ ਕਰ ਸਕਿਆ। ਤੇ ਇੱਕ ਕਹਿ ਸਕਦੇ ਕਿ ਇੱਕ ਸਟੇਟਸ ਦੇ ਕਰਕੇ ਵੀ ਅਸੀਂ ਇਹ ਚੀਜ਼ ਮੈਂ ਚੂਜ਼ ਕੀਤੀ।
ਫਾਦਰ ਸਾਹਿਬ ਖੁਸ਼ ਨੇ ਅੱਜ?
ਹਾਂ, ਬਹੁਤ ਹੈਪੀ ਨੇ। ਅੱਜ ਉਹ ਆ ਨਹੀਂ ਸਕੇ ਕਿ ਮੇਰੀ ਕਜ਼ਨ ਦੀ ਮੈਰਿਜ ਸੀ, ਤੇ ਮੇਰੀ ਭੂਆ ਜੀ ਵੀ ਇੰਨੇ ਅੱਜ ਸੈਡ ਸੀ ਕਿ ਮੈਂ ਉਹਨਾਂ ਦੀ ਮੈਰਿਜ ਅਟੈਂਡ ਕਰਨੀ ਸੀ, ਲੇਕਿਨ ਮੇਰੇ ਫਾਦਰ ਸਾਹਿਬ ਇਕਲੌਤੇ ਉਹਨਾਂ ਦੇ ਬ੍ਰਦਰ ਨੇ, ਸੋ ਉਹਨਾਂ ਦਾ ਵੀ ਬੜਾ ਸੁਪਨਾ ਸੀ ਕਿ ਮੈਂ ਆਪਣੇ ਬੇਟੇ ਨਾਲ ਜਾਵਾਂ, ਕਿਉਂਕਿ ਉਹ ਮੇਰੇ ਨਾਲ ਜਿੱਥੇ ਵੀ ਐਗਜ਼ਾਮ ਹੁੰਦੇ ਸੀ ਮੇਰੇ ਨਾਲ ਜਾਂਦੇ ਸੀ। ਕਾਫੀ ਮੈਂ ਟਾਈਮ ਤੋਂ ਤਿਆਰੀ ਕਰ ਰਿਹਾ ਸੀ ਤੇ ਉਹਨਾਂ ਨੂੰ ਅੱਜ ਹੈਗਾ ਸੀ ਕਿ ਅਗਰ ਐਗਜ਼ਾਮ ਦੇ ਦੌਰਾਨ ਮੈਂ ਜਾਂਦਾ ਰਿਹਾ ਤਾਂ ਅੱਜ ਅਪੋਇੰਟਮੈਂਟ ਲੈਟਰ ਲੈਣ ਵਾਸਤੇ ਮੈਂ ਜਾਵਾਂ, ਬਟ ਤੁਹਾਨੂੰ ਪਤਾ ਕਿ ਉਹ ਇਕਲੌਤੇ ਬ੍ਰਦਰ ਹੋਣ ਕਰਕੇ ਮਾਮਾ ਜੀ ਦੀ ਇੱਕ ਰਿਸਪੋਂਸੀਬਿਲਿਟੀ ਬਹੁਤ ਵੱਡੀ ਹੋ ਜਾਂਦੀ ਹੈ ਸ਼ਾਦੀ ਵਿੱਚ, ਸੋ ਇਸ ਕਰਕੇ ਉਹ ਨਹੀਂ ਆ ਪਾਏ।
ਤੇ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਬਾਈ ਜੀ ਨਵੀਂ ਨੌਕਰੀ ਦੀਆਂ। ਤਾਂ ਆਹ ਕੁਝ ਤਜਰਬੇ ਸੀ ਇਹਨਾਂ ਨੌਜਵਾਨਾਂ ਦੇ ਜਿਨ੍ਹਾਂ ਨੇ ਐਗਜ਼ਾਮ ਕਲੀਅਰ ਕੀਤਾ, ਔਰ ਕਈ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇ ਮੋਟੀਵੇਸ਼ਨ ਰਹੂਗੀ ਤੁਹਾਡੀ ਜ਼ਿੰਦਗੀ ਦੇ ਵਿੱਚ ਤਾਂ ਤੁਸੀਂ ਕੋਈ ਵੀ ਮੁਕਾਮ ਹਾਸਲ ਕਰ ਸਕਦੇ ਹੋ। ਕੈਮਰਾ ਪਰਸਨ ਵਤਨ ਦੇ ਨਾਲ ਗਗਨਦੀਪ ਸਿੰਘ, pro Punjab TV.